ਸਤਿ ਸ਼੍ਰੀ ਅਕਾਲ ਜੀ,
ਸਵਾਗਤ ਹੈ ਤੁਹਾਡਾ ਸਾਡੇ YouTube channel ਤੇ ਨੋ ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ।
ਡਿਸਕਸ਼ਨ ਵਿਦ ਸਸ। ਜਿਵੇਂ ਕਿ ਤੁਹਾਨੂੰ ਪਤਾ ਹੈ, ਕਈ ਇਲਾਕਿਆਂ ਦੇ ਵਿੱਚ ਹੜ੍ਹ ਬਹੁਤ ਜ਼ਿਆਦਾ ਆਏ ਹੋਏ ਨੇ ਤੇ ਬਹੁਤ ਹੀ ਇਲਾਕੇ ਦੇ ਜਿਹੜੇ ਲੋਕ ਨੇ ਬਹੁਤ ਪਰੇਸ਼ਾਨ ਨੇ ਹੜ੍ਹ ਤੋਂ, ਕਈਆਂ ਦੇ ਘਰ ਡੁੱਬ ਗਏ ਨੇ ਕਿ ਉੱਥੇ ਦੀ ਇੰਨੀ ਕੁ ਇਲਾਕੇ ਦੀ ਮਾੜੀ ਸਥਿਤੀ ਹੋਈ ਹੋਈ ਹੈ। ਉਸ ਬਾਰੇ ਅੱਜ ਆਪਾਂ ਚਰਚਾ ਕਰਾਂਗੇ, ਮੰਮਾ ਜੀ ਦੇ ਨਾਲ ਗੱਲਬਾਤ ਕਰਦੇ ਹਾਂ ਕਿ ਜਿਹੜੇ ਇਲਾਕਿਆਂ ਦੇ ਵਿੱਚ ਇੰਨੇ ਜ਼ਿਆਦਾ ਹੜ੍ਹ ਆਏ ਹੋਏ ਨੇ, ਲੋਕ ਬਹੁਤ ਜ਼ਿਆਦਾ ਪਰੇਸ਼ਾਨ ਨੇ ਤੇ ਤੁਹਾਨੂੰ ਕਿੱਦਾਂ ਲੱਗ ਰਿਹਾ ਹੈ?
ਸਿਮਰਨ, ਬਹੁਤ ਅਫਸੋਸ ਹੋ ਰਿਹਾ ਹੈ।
ਜੀ ਤੁਸੀਂ
ਲੋਕ ਦੇਖੋ ਘਰਾਂ ਤੋਂ ਬੇਘਰ ਹੋ ਰਹੇ ਨੇ, ਛੋਟੇ ਛੋਟੇ ਬੱਚੇ ਜਿਨ੍ਹਾਂ ਨੂੰ ਦੇਖਦੇ ਆ ਉਹਨਾਂ ਤੇ ਤਰਸ ਆਉਂਦਾ ਹੈ।
ਜੀ ਜੀ
ਉਹਨਾਂ ਦੀ ਲਾਈਫ ਸ਼ੁਰੂ ਹੁੰਦੇ ਸਾਰੇ ਬਚਪਨ ਦੇ ਵਿੱਚ ਹੀ ਉਹਨਾਂ ਨੂੰ ਕਿੰਨਾ ਕਿੰਨੀਆਂ ਚੀਜ਼ਾਂ ਦਾ ਮਤਲਬ ਸਾਹਮਣਾ ਕਰਨਾ ਪੈ ਰਿਹਾ।
ਜੀ ਜੀ
ਪੇਰੈਂਟਸ ਦਾ ਬੁਰਾ ਹਾਲ ਹੈ ਬੱਚਿਆਂ ਨੂੰ ਲੈ ਕੇ, ਬੱਚਿਆਂ ਨੂੰ ਬੱਚੇ ਰੋਂਦੇ ਨੇ, ਕਰਲਾਉਂਦੇ ਨੇ, ਦੇਖਦੇ ਆ ਕਈ ਕੁੜੀਆਂ ਜਵਾਨਾਂ ਸਾਰੇ ਘਰਾਂ ਤੋਂ ਬੇਘਰ ਹੋ ਰਹੇ ਨੇ।
ਜੀ
ਆਪਣੇ ਸਿੱਖ ਜਥੇਬੰਦੀਆਂ ਸਾਰੀਆਂ ਪਹੁੰਚ ਰਹੀਆਂ ਨੇ ਉਹਨਾਂ ਦੀ ਮਦਦ ਵਾਸਤੇ ਤੇ ਪਹੁੰਚਣਾ ਵੀ ਚਾਹੀਦਾ ਹੈ, ਕਿਉਂਕਿ ਗੁਰੂ ਸਾਹਿਬ ਨੇ ਸਾਨੂੰ ਇਹੀ ਸਿਖਾਇਆ, ਹਰ ਇੱਕ ਦੇ ਦੁੱਖ ਸੁੱਖ ਵਿੱਚ ਕੰਮ ਆਉਣਾ ਹੈ, ਕਿਸੇ ਲੋੜਵੰਦਾਂ ਦੀ ਸੇਵਾ ਕਰਨੀ, ਦੁੱਖ ਦਰਦ ਦੇ ਵਿੱਚ ਜਾ ਕੇ ਉਹਨਾਂ ਦੇ ਬਰਾਬਰ ਖੜਨਾ, ਉਹਨਾਂ ਨਾਲ ਮੋਢੇ ਨਾਲ ਮੋਢਾ ਜੋੜ ਕੇ ਉਹਨਾਂ ਨੂੰ ਸੰਭਾਲਣਾ।
ਜੀ ਜੀ ਜੀ
ਤੇ ਇਸੇ ਤਰ੍ਹਾਂ ਆਪਣੇ ਸਿੱਖ ਵੀਰ ਜੀ ਸਾਰੇ ਜਾ ਕੇ ਉਹਨਾਂ ਦੀ ਸਾਂਭ ਸੰਭਾਲ ਕਰ ਰਹੇ ਨੇ।
ਜੀ ਜੀ ਕਈ ਵੀਡੀਓਜ਼ ਵੀ ਦੇਖ ਰਹੇ ਹਾਂ, ਕਈ ਲੋਕਾਂ ਦਾ ਦਰਦ ਵੀ ਅਸੀਂ ਮਹਿਸੂਸ ਕਰ ਰਹੇ ਹਾਂ, ਕਿ ਉਹਨਾਂ ਦੀਆਂ ਵੀਡੀਓਜ਼ ਦੇਖੀਆਂ ਨਹੀਂ ਜਾ ਰਹੀਆਂ ਕਿ ਕਈ ਬਹੁਤ ਸਾਰੇ ਇਲਾਕਿਆਂ ਦੇ ਵਿੱਚ ਜਿਵੇਂ ਕਿ ਸੁਲਤਾਨਪੁਰ ਲੋਧੀ, ਕਪੂਰਥਲਾ ਦੇ ਵਿੱਚ ਵੀ ਬਹੁਤ ਬੁਰੇ ਹਾਲ ਹੋਏ ਹੋਏ ਨੇ ਹੜ੍ਹਾਂ ਨੂੰ ਲੈ ਕੇ।
ਤੇ ਬਹੁਤ ਦਰਦ ਹੋ ਰਿਹਾ
ਕਿ ਮੈਂ ਸਿਮਰਨਜੀਤ ਮੱਕੜ ਦੀ ਵੀ ਸਰ ਦੀ ਵੀਡੀਓ ਵੀ ਦੇਖੀ ਸੀ, ਜਗਦੀਪ ਸਿੰਘ ਥਲੀ ਸਰ ਦੀ ਵੀ ਵੀਡੀਓ ਦੇਖੀ ਸੀ ਕਿ ਉਹ ਵੀ ਲੋਕਾਂ ਕੋਲ ਜਾ ਜਾ ਕੇ ਉਹਨਾਂ ਦੇ ਨਾਲ ਗੱਲਬਾਤ ਕਰ ਰਹੇ ਆ, ਉਹਨਾਂ ਨੂੰ ਹੌਸਲਾ ਦੇ ਰਹੇ ਆ ਕਿ ਉਹਨਾਂ ਦੀ ਜਿਹੜੀ ਇੰਨੀ ਭਿਆਨਕ ਸਥਿਤੀ ਆ ਜਿਹੜੀ ਬਣ ਚੁੱਕੀ ਆ ਕਈ ਇਲਾਕਿਆਂ ਦੇ ਵਿੱਚ, ਖੇਤਾਂ ਦੇ ਵਿੱਚ ਜਿਹੜੀ ਉਹਨਾਂ ਨੇ ਖੇਤ ਵੀ ਉਹਨਾਂ ਦੇ ਡੁੱਬ ਗਏ ਨੇ, ਜ਼ਮੀਨ ਫਸਲਾਂ ਸਾਰੀਆਂ
ਫਸਲਾਂ ਸਾਰੀਆਂ ਖਤਮ ਹੋ ਗਈਆਂ ਨੇ ਤੇ ਬਹੁਤ ਔਖਾ ਹੈ। ਕਈਆਂ ਕਈ ਪਰਿਵਾਰ ਤਾਂ ਇਸ ਤਰ੍ਹਾਂ ਦੇ ਹੁੰਦੇ ਨੇ ਜਿਨ੍ਹਾਂ ਨੇ ਉਸ ਖੇਤੀਬਾੜੀ ਫਸਲ ਤੋਂ ਹੀ ਸਾਰਾ ਕੁਝ ਖਾਣਾ ਹੁੰਦਾ, ਛੇ ਮਹੀਨੇ ਦੀ ਕਮਾਈ ਜਿਹੜੀ ਜਿਹੜੀ ਖਰਚ ਕਰਦੇ ਨੇ ਉਹਨਾਂ ਨੇ, ਫੇਰ ਉਹਨਾਂ ਨੂੰ ਉਸੇ ਕਮਾਈ ਤੇ ਆਸ ਹੁੰਦੀ ਆ ਕਿ ਸਾਡੀ ਫਸਲ ਆਉਣੀ ਆ, ਧਾਨ ਆਉਣੇ ਨੇ, ਹਨਾ।
ਜੀ ਜੀ
ਪਤਾ ਨਹੀਂ ਉਹਨਾਂ ਨੇ ਕਿੰਨਾ ਕੁ ਗਰੀਬ ਪਰਿਵਾਰਾਂ ਨੇ ਕਿੰਨਾ ਕੁ ਕਰਜ਼ਾ ਚੁੱਕ ਕੇ ਕਿਸਾਨ ਵੀਰਾਂ ਨੇ ਆਪਣੇ ਘਰ ਚਲਾਏ ਹੁੰਦੇ ਨੇ, ਕਈਆਂ ਨੇ ਆਪਣੇ ਬੇਟੀਆਂ ਦੇ ਵਿਆਹ ਕੀਤੇ ਹੁੰਦੇ ਨੇ ਤੇ ਉਹ ਉਸ ਫਸਲ ਦੇ ਸਿਰ ਤੇ ਉਹਨਾਂ ਨੇ ਕਰਜ਼ਾ ਵੀ ਉਤਾਰਨਾ ਹੁੰਦਾ ਆ। ਪਰ ਅਫਸੋਸ ਬਹੁਤ ਹੋ ਰਿਹਾ, ਦੇਖਿਆ ਨਹੀਂ ਜਾ ਰਿਹਾ।
ਬਹੁਤ ਜ਼ਿਆਦਾ ਹੋ ਰਿਹਾ, ਕਿਉਂਕਿ ਕਈ ਵੀਰ ਭੈਣ ਭਾਈ ਇਸ ਤਰ੍ਹਾਂ ਦੇ ਵੀ ਨੇ ਜਿਹੜੇ ਕਿ ਆਪਣੀ ਜਿਹੜੀ ਛੇ ਮਹੀਨੇ ਬੈਠ ਕੇ ਖੇਤੀ ਕਰਕੇ ਖਾਂਦੇ ਨੇ ਤੇ ਛੇ ਮਹੀਨੇ ਆਪਣਾ ਵਿਆਜੂ ਚੱਕ ਕੇ ਖਾਂਦੇ ਨੇ, ਤੇ ਉਹੀ ਫਿਰ ਉਸ ਤੋਂ ਬਾਅਦ ਉਹਨਾਂ ਨੇ ਆਪਣੀ ਫਸਲ ਉਗਾਣੀ ਹੁੰਦੀ ਸੀ ਤੇ ਉਹਨਾਂ ਨੂੰ ਬਹੁਤ ਨੁਕਸਾਨ ਹੋਇਆ
ਹੋਇਆ। ਸਿਮਰਨ, ਅੱਜ ਮੈਂ ਇੱਕ ਦੇਖਿਆ ਕਿ ਇੱਕ ਕਿਸੇ ਬੇਟੀ ਦੀ ਮੈਰਿਜ ਸੀ ਉਹਨੇ ਹੱਥੋਂ ਚੂੜਾ ਪਾਇਆ, ਜਿਵੇਂ ਨਾ ਵੀ ਜਾਗੋ ਵਾਲੇ ਦਿਨ ਹਨਾ ਹੱਥਾਂ ਦੇ ਵਿੱਚ ਚੂੜਾ ਪਾ ਦਿੰਦੇ ਨੇ ਕਈਆਂ ਦੇ ਰਿਵਾਜ ਹੁੰਦਾ ਤੇ ਕਈਆਂ ਦੇ ਹੁੰਦਾ ਕਿ ਉਸੇ ਦਿਨ ਚੂੜਾ ਪਾਣਾ, ਤੇ ਉਹਦੀ ਨਾ ਬਰਾਤ ਸੀ ਤੇ ਉਹ ਵਿਚਾਰੇ ਘਰੋਂ ਬੇਘਰ ਹੋ ਗਏ ਆ ਉਹਨਾਂ ਦੇ ਹਾਲਾਤ ਦੇਖ ਕੇ, ਕੁੜੀ ਗੱਲ ਕਰਦੀ ਪਈ ਸੀ, ਉਹਨਾਂ ਦੇ ਹਾਲਾਤ ਦੇਖ ਕੇ ਬਹੁਤ ਦੁੱਖ ਹੋਇਆ ਕਿ ਜ਼ਿੰਦਗੀ ਨਵੀਂ ਸ਼ੁਰੂ ਹੋਣ ਜਾ ਰਹੀ ਸੀ ਤੇ ਉਹਨਾਂ ਨੂੰ ਕਿਹੜੇ ਹਾਲਾਤਾਂ ਦਾ ਸਾਹਮਣਾ ਕਰਨਾ ਪੈ ਰਿਹਾ, ਆਪਣੇ ਘਰ ਛੱਡ ਕੇ ਕਿੰਨੀਆਂ ਵਿਆਹ ਦੀਆਂ ਤਿਆਰੀਆਂ ਹੋਣਗੀਆਂ, ਕਿੰਨੇ ਚਾਅ ਅਰਮਾਨ ਹੋਣਗੇ ਪਰਿਵਾਰ ਨੂੰ ਲੈ ਕੇ, ਸਾਰੇ ਭੈਣਾਂ ਭਰਾਵਾਂ ਨੂੰ ਲੈ ਕੇ, ਤੇ ਉਹ ਉਹਦੇ ਚਕਨਾ ਚੂਰ ਹੋ ਗਏ ਸਾਰੇ,
ਜੀ, ਜੀ ਜੀ, ਜੀ। ਚਕਨਾ ਚੂਰ ਹੋ ਗਏ। ਕਾਫੀ ਉਹਦੇ ਮਤਲਬ ਕਿ ਉਹਦੇ ਅੱਖਾਂ ਦੇ ਵਿੱਚ ਦੁੱਖ ਝਲਕਦਾ ਪਿਆ ਸੀਗਾ ਕਿ ਅੱਜ ਮੇਰੀ ਬਰਾਤ ਸੀ, ਪਰ ਇਹਨਾਂ ਨੇ ਕਹਿੰਦੀ ਕਿਸ਼ਤੀ ਭੇਜ ਦਿੱਤੀ ਹੈ ਸਾਨੂੰ, ਅਸੀਂ ਇਹਦੇ ਰਾਹੀਂ ਆਏ ਹਾਂ।
ਪਰ ਪਰਮਾਤਮਾ ਦੇ ਅੱਗੇ ਕਿਸੇ ਦਾ ਜ਼ੋਰ ਨਹੀਂ ਹੈ, ਤੇ ਪਰਮਾਤਮਾ ਸੱਚੇ ਪਾਤਸ਼ਾਹ ਗੁਰੂ ਸਾਹਿਬ ਕਿਰਪਾ ਕਰਨ। ਅਸੀਂ ਵਾਹਿਗੁਰੂ ਅੱਗੇ ਇਹ ਅਰਦਾਸ ਕਰਦੇ ਹਾਂ, ਸੱਚੇ ਪਾਤਸ਼ਾਹ ਸਰਬ ਸਭ ਦਾ ਭਲਾ ਕਰਿਓ, ਅਹ ਗਰੀਬਾਂ ਤੇ ਤਰਸ ਕਰ ਲਓ ਜ਼ਿਆਦਾ, ਜਿਨ੍ਹਾਂ ਨੇ ਉਹੀ ਕਮਾਣਾ ਤੇ ਉਹੀ ਖਾਣਾ, ਪਤਾ ਨਹੀਂ ਕਿਵੇਂ ਕਿਵੇਂ ਕਰਕੇ ਉਹਨਾਂ ਨੇ ਘਰ ਬਣਾਏ ਨੇ। ਸੱਚੇ ਪਾਤਸ਼ਾਹ ਜੀਓ, ਗੁਰੂ ਰਾਮਦਾਸ ਸੱਚੇ ਪਾਤਸ਼ਾਹ ਜੀਓ, ਅਕਾਲ ਪੁਰਖ ਵਾਹਿਗੁਰੂ ਜੀਓ, ਤੇ ਤੁਸੀਂ ਇਹਨਾਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖੋ। ਜਿੰਨੇ ਇਹਨਾਂ ਨੂੰ ਦੁੱਖ ਦਰਦ ਆਏ ਨੇ ਉਹਨਾਂ ਨੂੰ ਤਕਲੀਫ ਨਾ ਹੋਵੇ, ਉਹਨਾਂ ਨੂੰ ਪਨਾਹ ਮਿਲੇ, ਹਰ ਉਹਨਾਂ ਦੇ ਦਰਦ ਤੇ ਉਹਨਾਂ ਦੇ ਟਾਈਮ ਨਾਲ ਉਹਨਾਂ ਨੂੰ ਪਹੁੰਚੇ, ਉਹਨਾਂ ਦੇ ਦੁੱਖ ਦਰਦਾਂ ਨੂੰ ਦੇਖੇ, ਉਹਨਾਂ ਨੂੰ ਖਾਣ ਪੀਣ ਨੂੰ ਮਿਲੇ। ਮਹਾਰਾਜ ਜੀ ਸਾਰਿਆਂ ਤੇ ਕਿਰਪਾ ਕਰਨੀ। ਕਹਿੰਦੇ ਨੇ ਵੀ ਜੇ ਗਰੀਬ ਤੇ ਤਰਸ ਕਰੋ ਕਰੋਗੇ ਤਾਂ ਕਿਸੇ ਕਿਸੇ ਹੋਰ ਦਾ ਵੀ ਨਾਲ ਭਲਾ ਹੋ ਸਕਦਾ ਏ। ਜਿਵੇਂ ਕਹਿੰਦੇ ਹੁੰਦੇ, ਉਹ ਪੁਰਾਣੀ ਇੱਕ ਕਹਾਵਤ ਹੁੰਦੀ ਸੀ, ਸੁਣਦੇ ਹੁੰਦੇ ਸੀ ਸ਼ੁਰੂ ਤੋਂ, ਕਹਿੰਦੇ
ਜੀ
ਜੇ ਫਸਲ ਦੇ ਵਿੱਚ ਕੋਈ ਐਕਸਟਰਾ ਬੂਟੀ ਹੋਵੇ ਨਾ ਤੇ ਉਹਨੂੰ ਕੋਈ ਕੁਛ ਨਹੀਂ ਪੁੱਛਦਾ ਤੇ ਜਿਹੜੀ ਮੇਨ ਆਪਣੀ ਫਸਲ ਹੁੰਦੀ ਆ ਉਹਦੇ ਵੱਲ ਧਿਆਨ ਦਿੱਤਾ ਜਾਂਦਾ।
ਜੀ,
ਕਹਿੰਦੇ ਹੁੰਦੇ ਆ ਕਿ ਧਾਨਾਂ ਦੇ ਲਾਰੇ ਢਿੰਜਰ ਨੂੰ ਵੀ ਪਾਣੀ ਮਿਲ ਜੂਗਾ, ਹੈਨਾ ਇਹ ਇੱਕ ਢਿੰਜਰ ਇੱਕ ਨਾਮ ਹੁੰਦਾ ਸੀ ਇੱਕ ਬੂਟੀ ਦਾ, ਤੇ ਵੀ ਮਹਾਰਾਜ ਜੀ ਗਰੀਬ ਤੇ ਤਰਸ ਕਰਿਓ ਤਾਂ ਹੋਰਾਂ ਦੀ ਵੀ ਨਾਲ ਮਦਦ ਹੋ ਜਾਏਗੀ, ਘਰ ਬੇਘਰ ਹੋਣ ਤੋਂ ਬਚ ਜਾਣਗੇ।
ਜੀ ਜੀ।
ਮਹਾਰਾਜ ਜੀ ਤਰਸ ਕਰਿਓ, ਸਾਡੀ ਤਾਂ ਇਹੀ ਅਰਦਾਸ ਹੈ
ਜੀ। ਜੀ, ਇਸ ਸਮੇਂ ਉਹਨਾਂ ਸਾਰਿਆਂ ਦੀ ਸਾਨੂੰ ਮਦਦ ਕਰਨੀ ਚਾਹੀਦੀ ਹੈ, ਜਾਣਾ ਚਾਹੀਦਾ ਹੈ, ਜਾਂ ਕਿਸੇ ਦੀ ਕਿਸੇ ਨੂੰ ਕਿਸੇ ਚੀਜ਼ ਦੀ ਮਦਦ ਦੀ ਜ਼ਰੂਰਤ ਹੋਵੇ ਸਾਨੂੰ ਵੱਧ ਚੜ ਕੇ ਕਰਨੀ ਚਾਹੀਦੀ ਹੈ। ਜਿੰਨਾ ਕੁ ਤੁਸੀਂ ਕਰ ਸਕਦੇ ਹੋ ਸਾਥ ਸਾਨੂੰ ਉਹਨਾਂ ਦਾ ਦੇਣਾ ਚਾਹੀਦਾ ਹੈ। ਮੈਂ ਹੁਣ ਤੇ ਆਂਦੇ ਹੋਏ ਮੈਂ ਇੱਕ ਵੀਡੀਓ ਦੇਖਦੀ ਪਈ ਸੀਗੀ, ਉਹਨਾਂ ਦੇ ਜਿਹੜੇ ਪੰਜਾਹ ਕਿੱਲੇ ਸੀਗੇ ਉਹ ਵੀ ਪਾਣੀ ਦੇ ਵਿੱਚ ਡੁੱਬ ਗਏ ਨੇ, ਰੁੜ ਨੇ ਰੁੜ ਗਏ ਨੇ। ਉਹ ਕਹਿੰਦੇ ਸੀਗੇ ਕਿ ਅਸੀਂ ਆਉਣ ਵਾਲੇ ਟਾਈਮ ਦੇ ਵਿੱਚ ਵੀ ਖੇਤੀ ਨਹੀਂ ਕਰ ਸਕਦੇ ਕਿਉਂਕਿ ਸਾਡਾ ਪਾਣੀ ਆ ਜਿਹੜਾ ਇੰਨਾ ਜ਼ਮੀਨ ਦੇ ਵਿੱਚ ਚਲਾ ਗਿਆ ਹੈ, ਨੀਚੇ ਚਲਾ ਗਿਆ, ਖਰਾਬ ਹੋ ਚੁੱਕੀ ਹੈ ਕਿ ਅਸੀਂ ਕਿਸ ਤਰ੍ਹਾਂ ਸਾਰਾ ਖਰਚਾ ਕਰਾਂਗੇ, ਕਿਸ ਤਰ੍ਹਾਂ ਅਸੀਂ ਕਰਜ਼ਾ ਲਾਵਾਂਗੇ ਜਾਂ ਕਿਸ ਤਰ੍ਹਾਂ ਅਸੀਂ ਆਪਣੀ ਫਸਲ ਉਗਾਵਾਂਗੇ।
ਜ਼ਮੀਨ ਖਰਾਬ ਹੋ ਗਈ, ਬਿਲਕੁਲ ਸਿਮਰਨ, ਪਾਕਿਸਤਾਨ ਵਿੱਚ ਵੀ ਬੜਾ ਪਾਣੀ ਦਾ ਵਹਾਅ ਤੇਜ਼ ਹੋ ਰਿਹਾ ਆ, ਬਹੁਤ ਪਾਣੀ ਆ ਉਚਾਈਆਂ ਤੇ। ਆਪਣੇ ਗੁਰਦੁਆਰਾ ਸਾਹਿਬ ਕਰਤਾਰਪੁਰ ਸਾਹਿਬ ਵੀ ਪਾਣੀ 'ਚ ਡੁੱਬਿਆ ਪਿਆ ਤੇ ਬਹੁਤ ਥਾਵਾਂ ਨੇ, ਉਹ ਵੀ ਉੱਥੇ ਦੇ ਵੀ ਬਹੁਤ ਪਰੇਸ਼ਾਨ ਨੇ ਪਾਕਿਸਤਾਨ ਦੇ ਲੋਕ। ਤੇ ਮਹਾਰਾਜ ਜੀਆਂ ਨੂੰ ਅਰਦਾਸ ਹੈ ਬਸ ਸਰਬੱਤ ਦੇ ਸਿਰ ਦਾ ਭਲਾ ਕਰਨ ਤੇ ਸਭ ਦੇ ਸਿਰਾਂ ਤੇ ਮਿਹਰ ਭਰਿਆ ਹੱਥ ਰੱਖਣ, ਇਸ ਕਰੋਪੀ ਚੋਂ ਬਾਹਰ ਕੱਢਣ ਮਹਾਰਾਜ ਜੀ, ਅਸੀਂ ਇਹੀ ਦੁਆ ਕਰਦੇ ਹਾਂ।
ਜੀ, ਦੋ ਹਜ਼ਾਰ ਤੇਈ ਦੇ ਵਿੱਚ ਵੀ ਹੜ੍ਹ ਆਏ ਸੀ, ਉਸ ਟਾਈਮ ਵੀ ਬਹੁਤ ਜ਼ਿਆਦਾ ਭਿਆਨਕ ਸਥਿਤੀ ਹੋ ਗਈ ਸੀ ਆਪਣੇ ਪੰਜਾਬ ਦੀ। ਉਸ ਟਾਈਮ ਵੀ ਸਾਡੇ ਸਿੱਖ ਭਾਈਚਾਰੇ ਨੇ ਇੱਕ ਦੂਸਰੇ ਦੀ ਬਹੁਤ ਜ਼ਿਆਦਾ ਮਦਦ ਕੀਤੀ ਸੀਗੀ, ਵੱਧ ਚੜ੍ਹ ਕੇ ਉਹਨਾਂ ਨੇ ਮਦਦ ਕਰਨ ਦੇ ਵਿੱਚ ਹਿੱਸਾ ਲਿਆ ਸੀ। ਇਸੇ ਤਰ੍ਹਾਂ ਵੀ ਹੁਣ ਵੀ ਸਾਨੂੰ ਆਪਣੇ ਪੰਜਾਬ ਨੂੰ ਬਚਾਉਣਾ ਚਾਹੀਦਾ ਹੈ, ਹਰ ਵੱਧ ਚੜ੍ਹ ਕੇ ਸਾਨੂੰ ਮਦਦ ਦੇ ਵਿੱਚ, ਸੇਵਾ ਕਰਨ ਦੇ ਵਿੱਚ ਹਿੱਸਾ ਲੈਣਾ ਚਾਹੀਦਾ ਹੈ।
ਸਿਮਰਨ, ਇੱਕ ਮੈਨੂੰ ਗੱਲ ਹੋਰ ਯਾਦ ਆਈ, ਇਹ ਕਿਉਂਕਿ ਅਸੀਂ ਇਹ ਸਮਾਂ ਦੇਖਿਆ ਹੋਇਆ ਅਸੀਂ ਮੈਨੂੰ ਲੱਗਦਾ ਕਿ ਅਸੀਂ ਦਸ ਦਸ ਬਾਰਾਂ ਬਾਰਾਂ ਸਾਲ ਦੀ ਸਾਡੀ ਉਮਰ ਹੋਣੀ ਆ, ਕਿਉਂਕਿ ਇਸ ਉਮਰ ਦੇ ਵਿੱਚ ਪੂਰੀ ਸੋਝੀ ਹੁੰਦੀ ਹੈ ਬੰਦੇ ਨੂੰ, ਕੁਝ ਨਹੀਂ ਭੁੱਲਦਾ ਤੇ ਉੱਨੀ ਸੌ ਅਠਾਸੀ ਦੀ ਗੱਲ ਹੈ, ਉਦੋਂ ਵੀ ਬਹੁਤ ਹੜ੍ਹ ਆਏ ਸੀ, ਸਤਲੁਜ ਦਰਿਆ ਟੁੱਟਿਆ ਸੀ ਉਦੋਂ ਇੱਕ ਸਾਡੇ ਪਿੰਡਾਂ ਦੇ ਨਾਲ ਇੱਕ ਭੌਰਲਿਆ ਪਿੰਡ ਹੁੰਦਾ ਸੀ, ਉਹ ਨਾ ਦਰਿਆ ਦੇ ਨੇੜੇ ਰਹਿੰਦੇ ਸੀ, ਉਹਨਾਂ ਦਾ ਸਾਰਾ ਪਰਿਵਾਰ ਉਸ ਟਾਈਮ ਹੜ੍ਹ ਗਿਆ ਸੀ।
ਜੀ। ਜੀ। ਜੀ।
ਇੱਕ ਜੀ ਉਹਨਾਂ ਦਾ ਕਿਤੇ ਖੰਭੇ ਨੂੰ ਹੱਥ ਪੈ ਗਿਆ, ਟਾਵਰ ਹੁੰਦਾ ਜਿਹੜਾ ਵੱਡੇ ਵੱਡੇ ਖੰਭੇ ਟਾਵਰ ਰੂਪ ਚ ਹੁੰਦੇ ਨੇ, ਉਹਨਾਂ ਨੂੰ ਹੱਥ ਪੈ ਗਿਆ, ਲਾਈਟ ਕੁਦਰਤੀ ਹੈ ਨਹੀਂ ਸੀ ਤੇ ਉਹ ਉਹਨਾਂ ਤੇ ਚੜ੍ਹ ਕੇ ਤਿੰਨ ਦਿਨ ਉੱਪਰ ਰਹੇ ਆ, ਤਿੰਨ ਦਿਨ ਬਾਅਦ ਉਹਨਾਂ ਨੂੰ ਉਸ ਖੰਭੇ ਤੋਂ ਉਤਾਰਿਆ ਸੀ। ਤੇ ਇੱਕ ਉਹਨਾਂ ਦੀ ਬੇਟੀ ਕਿਤੇ ਉੱਥੇ ਪਿੰਡ ਹੀ ਸੀ, ਉਹ ਬਚ ਗਈ ਸੀ। ਤੇ ਉਸ ਟਾਈਮ ਵੀ ਇਹ ਆਹੀ ਇਹੀ ਮਹੀਨਾ ਸੀ ਸ਼ਾਇਦ ਭਾਦੋਂ ਦਾ ਹੀ ਤੇ ਇਸੇ ਮਹੀਨੇ ਚ ਆਏ ਸੀ ਹੜ੍ਹ, ਉਦੋਂ ਵੀ ਬਹੁਤ ਬੁਰਾ ਹਾਲ ਸੀ ਉੱਨੀ ਸੌ ਅਠਾਸੀ ਚ।
ਜੀ,
ਸਾਨੂੰ ਯਾਦ ਹੈ ਸਾਡੇ ਵੀ ਉਦੋਂ ਮਕਾਨ ਥੋੜੇ ਕੱਚੇ ਹੀ, ਕੱਚੀਆਂ ਛੱਤਾਂ ਵਾਲੇ, ਲੈਂਟਰ ਨਹੀਂ ਸੀ, ਤੇ ਉਦੋਂ ਸਾਡੇ ਵੀ ਕੋਠੇ ਚੋਂਦੇ ਸੀ, ਸਾਨੂੰ ਪੈਣ ਨੂੰ ਵੀ ਜਗ੍ਹਾ ਨਹੀਂ ਸੀ ਹੁੰਦੀ।
ਉਸ ਟਾਈਮ ਤਾਂ ਹੁੰਦੇ ਹੀ ਘਰ ਕੱਚੇ ਸੀ।
ਅਸੀਂ ਆਂਡੀਆਂ ਗੁਆਂਢੀਆਂ ਦੇ ਜਾ ਕੇ ਸੌਂਦੇ ਸੀ, ਸਾਡੇ ਪੇਰੈਂਟਸ ਸਿਰਫ ਇਕੱਲੇ ਘਰ ਰਹਿੰਦੇ ਸੀ ਘਰ ਦੀ ਦੇਖਭਾਲ ਕਰਨ ਵਾਸਤੇ। ਮੈਨੂੰ ਯਾਦ ਹੈ, ਮੈਨੂੰ ਦੁੱਖ ਵੀ ਹੁੰਦਾ ਹੈ, ਸਾਨੂੰ ਵੀ ਉਹ ਸਮਾਂ ਯਾਦ ਆਉਂਦਾ ਕਿ ਅਸੀਂ ਵੀ ਇਹ ਸਮਾਂ ਕੱਟਿਆ ਤੇ
ਕੱਟਿਆ, ਇਸ ਸਮੇਂ ਦੇ ਵਿੱਚ ਅਸੀਂ ਵੀ ਗੁਜ਼ਰੇ ਹਾਂ
ਗੁਜ਼ਰੇ ਹਾਂ। ਤੇ ਰਾਤ ਨੂੰ ਸੌਂਦੇ ਨਹੀਂ ਸੀ ਹੁੰਦੇ ਜਦੋਂ ਪਾਣੀ ਦੀਆਂ ਆਵਾਜ਼ਾਂ ਆਉਂਦੀਆਂ ਸੀ, ਪੂਰੀ ਪੂਰੀ ਰਾਤ ਜਾਗ ਕੇ ਕੱਢਣੀ, ਹੁਣ ਨਾ ਪਾਣੀ ਆ ਜਾਏ, ਹੁਣ ਨਾ ਪਾਣੀ ਆ ਜਾਏ, ਹੁਣ। ਮੈਂ ਸੋਚਦੀ ਹਾਂ ਉਹ ਲੋਕਾਂ ਦਾ ਵੀ ਕਿੰਨਾ ਬੁਰਾ ਹਾਲ, ਜਿਹੜੇ ਜਿਨ੍ਹਾਂ ਕੋਲ ਪਾਣੀ ਪਹੁੰਚ ਹੀ ਗਿਆ, ਉਹਨਾਂ ਦੇ ਹਾਲਾਤ ਕਿਵੇਂ ਦੇ ਹੋਣਗੇ, ਉਹਨਾਂ ਦੇ ਦਿਲ ਤੇ ਕੀ ਬੀਤਦੀ ਹੋਊਗੀ ਛੋਟੇ ਛੋਟੇ ਬੱਚਿਆਂ ਦੇ ਨਾਲ।
ਜੀ ਜੀ ਜੀ।
ਇਹ ਬਹੁਤ ਦੁੱਖ ਦੇਣ ਵਾਲੀ ਇਹ ਗੱਲ ਹੈ, ਤੇ
ਬਹੁਤ ਜ਼ਿਆਦਾ ਦੁੱਖ ਹੁੰਦਾ ਹੈ ਸੁਣ ਕੇ ਵੀ ਤੇ ਦੇਖ ਕੇ ਵੀ ਤੇ ਮਹਿਸੂਸ ਕਰਕੇ ਉਸ ਤੋਂ ਵੀ ਜ਼ਿਆਦਾ ਦੁੱਖ ਹੁੰਦਾ ਹੈ ਕਿ ਸਾਡਾ ਪੰਜਾਬ ਕਿਸ ਤੇ ਜਗ੍ਹਾ ਤੇ ਆ ਚੁੱਕਿਆ ਏ।
ਬਿਲਕੁਲ।
ਤੇ ਸਾਨੂੰ ਵਾਹਿਗੁਰੂ ਜੀ ਅੱਗੇ ਸਾਰਿਆਂ ਨੂੰ ਮਿਲ ਕੇ ਅਰਦਾਸ ਕਰਨੀ ਚਾਹੀਦੀ ਹੈ ਕਿ ਪਰਮਾਤਮਾ ਜੀ ਸਾਡੇ ਪੰਜਾਬ ਤੇ ਆਪਣਾ ਮਿਹਰ ਭਰਿਆ ਹੱਥ ਰੱਖਣ ਜੀ, ਸਾਡੇ ਪੰਜਾਬ ਨੂੰ
ਤੱਤੀ ਵਾ ਨਾ ਲੱਗੇ। ਮਹਾਰਾਜ ਜੀ, ਤੁਸੀਂ ਆਪਣੀ ਕਿਰਪਾ ਦੇ ਨਾਲ ਇਸ ਧਰਤੀ ਨੂੰ ਬਚਾ ਕੇ ਰੱਖੋ, ਪਰਿਵਾਰਾਂ ਨੂੰ ਬਚਾ ਕੇ ਰੱਖੋ, ਬੱਚਿਆਂ ਤੇ ਤਰਸ ਕਰੋ, ਪਸ਼ੂ ਪੰਛੀਆਂ ਤੇ ਤਰਸ ਕਰੋ।
ਜੀ।
ਪਸ਼ੂ ਵੀ ਅਹ, ਮਰ ਰਹੇ ਨੇ ਬਹੁਤ, ਦਰਵੇਸ਼ ਅਹ, ਪਾਣੀ ਵਿੱਚ ਰੁੜ ਰਹੇ ਨੇ, ਕੋਈ ਤੜਫ ਰਿਹਾ ਹੈ, ਕੋਈ ਕਿਵੇਂ ਆ। ਤੇ ਸਾਰੇ ਮਿਲ ਕੇ ਉਹਨਾਂ ਲੋਕਾਂ ਵਾਸਤੇ ਅਰਦਾਸ ਕਰੋ ਜਿਹੜੇ ਇਸ ਅਹ, ਤਕਲੀਫ ਦੇ ਵਿੱਚ ਨੇ ਅੱਜ, ਜਿਨ੍ਹਾਂ ਨੂੰ ਖਾਣ ਵਾਸਤੇ ਵੀ ਕੁਝ ਪ੍ਰਾਪਤ ਨਹੀਂ ਹੋ ਰਿਹਾ। ਕੋਈ ਛੱਤਾਂ ਤੇ ਬੈਠਾ ਹੈ, ਕੋਈ ਕਿਤੇ ਬੈਠਾ, ਕੋਈ ਕਿਤੇ ਬੈਠਾ ਆਪਣੇ ਘਰ ਛੱਡ ਕੇ। ਤੇ ਸਾਰੇ ਪਹੁੰਚ ਕੇ ਉਹਨਾਂ ਦੀ ਮਦਦ ਵੀ ਕਰਨ ਜਿਹੜੇ ਕਰ ਸਕਦੇ ਨੇ। ਤੇ
ਜਿਹੜੇ ਇਲਾਕਿਆਂ ਦੇ ਵਿੱਚ ਅ ਵਾਹਿਗੁਰੂ ਜੀ ਨੇ ਆਪਣਾ ਮਿਹਰ ਭਰਿਆ ਹੱਥ ਰੱਖਿਆ ਹੋਇਆ, ਸਾਰੇ ਆਪਣੇ ਹੜ੍ਹ ਤੇ ਬਚਾਅ ਦੇ ਨਾਲ ਬੈਠੇ ਨੇ, ਉਹ ਸਾਰੇ ਮੇਰੇ ਵੀਰ ਭੈਣ ਭਰਾ ਉਹਨਾਂ ਇਲਾਕਿਆਂ ਦੇ ਵਿੱਚ ਜ਼ਰੂਰ ਜਾਇਓ ਜੀ। ਉਹਨਾਂ ਜ਼ਰੂਰ ਉਹਨਾਂ ਲੋਕਾਂ ਦੀ ਮਦਦ ਕਰਿਓ ਜੀ ਜਿਨ੍ਹਾਂ ਨੂੰ ਸਾਡੀ ਬਹੁਤ ਸਖਤ ਜ਼ਰੂਰਤ ਹੈ, ਕਿਉਂਕਿ ਜਿਹੜੇ ਸਾਡੇ ਇਲਾਕੇ ਹਜੇ ਸੇਫ ਨੇ, ਸਾਨੂੰ ਇਹ ਲੱਗਦਾ ਹੈ ਕਿ ਇਹ ਕੁਝ ਵੀ ਨਹੀਂ ਹੈ, ਪਰ ਉਹਨਾਂ ਤੇ ਜਾ ਕੇ ਉਹਨਾਂ ਨੂੰ ਪੁੱਛੋ ਜਿਹੜੇ ਇਲਾਕਿਆਂ ਦੇ ਵਿੱਚ ਇਹ ਭਿਆਨਕ ਸਥਿਤੀ ਆਈ ਹੈ, ਉਹਨਾਂ ਦੇ ਦਿਲ ਤੇ ਕੀ ਬੀਤ ਰਹੀ ਹੈ ਕਿ ਕਿੰਨੇ ਹੀ ਲੋਕਾਂ, ਸੈਂਕੜੇ ਲੋਕਾਂ ਦਾ ਨੁਕਸਾਨ ਹੋ ਚੁੱਕਿਆ ਹੈ ਜੀ। ਸਾਨੂੰ ਇਸ ਨੁਕਸਾਨ ਤੇ ਉਹਨਾਂ ਲੋਕਾਂ ਨੂੰ ਬਚਾਉਣਾ ਚਾਹੀਦਾ, ਉਹਨਾਂ ਦੀ ਹੈਲਪ ਕਰਨੀ ਚਾਹੀਦੀ ਹੈ।
ਸਾਰੇ ਮਿਲ ਕੇ ਅਰਦਾਸ ਕਰਿਓ, ਸਭ ਦਾ ਭਲਾ ਹੋ ਸਕੇ। ਸਾਰੇ ਮਿਲ ਕੇ ਮਦਦ ਕਰਿਓ, ਸਭ ਦਾ ਭਲਾ ਹੋ ਸਕੇ।
ਆਪਣੇ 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 ਘਰਾਂ ਦੇ ਵਿੱਚ ਸਾਰੇ ਬੈਠ ਕੇ ਜੀ ਅਰਦਾਸ ਕਰੋ, ਪਾਠ ਕਰੋ, ਵਾਹਿਗੁਰੂ ਜੀ ਦੇ ਅੱਗੇ ਅਰਦਾਸ ਕਰੋ, ਹਨਾ, ਸੁੱਖ ਸ਼ਾਂਤੀ ਦੇ ਲਈ।
ਬਿਲਕੁਲ। ਜੀ ਜੀ ਜੀ। ਬਿਲਕੁਲ ਬਿਲਕੁਲ। ਤੇ ਮਹਾਰਾਜ ਜੀ ਕਿਰਪਾ ਕਰਨ, ਇਸ ਕਰੋਪੀ ਨੂੰ ਟਾਲ ਦੇਣ।
ਜੀ ਜੀ।
ਤੇ ਬਾਰਿਸ਼ ਅੱਜ ਵੀ ਬਹੁਤ ਹੋਈ ਆ, ਬਹੁਤ ਬਾਰਿਸ਼ ਹੋ ਰਹੀ ਸੀ ਤੜਕੇ ਤੋਂ ਲੈ ਕੇ ਹੁਣ ਤੱਕ ਬਹੁਤ ਬਾਰਿਸ਼ ਹੋਈ ਆ, ਹੁਣ ਥੋੜਾ ਜਿਹਾ ਸਹੀ ਹੋਇਆ। ਤੇ ਅਸੀਂ ਆਪਣੀ ਵੀਡੀਓ ਨੂੰ ਇੱਥੇ ਹੀ ਐਂਡ ਕਰਦੇ ਹਾਂ। ਸਾਡੇ ਚੈਨਲ ਜੇ ਚੰਗੀ ਲੱਗੇ ਤਾਂ ਸਾਡੇ ਚੈਨਲ ਨੂੰ
ਨੂੰ ਲਾਈਕ, ਕਮੈਂਟ ਜ਼ਰੂਰ ਕਰਨਾ ਜੀ।
ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ। ਰੱਬ ਰਾਖਾ।
ਰੱਬ ਰਾਖਾ ਜੀ।